ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਬਹੁਤ ਪੁਰਾਣੀ ਚੀਜ਼ ਆਇਆ ਕੁਝ ਯਾਦ। ਨੱਬੇ, ਪਚਾਨਵੇਂ, ਦੋ ਹਜ਼ਾਰ, ਪਚਾਸੀ, ਅੱਸੀ ਦੇ ਟਾਈਮ 'ਚ ਇੱਦਾਂ ਦੇ ਸਕੂਟਰ ਹੁੰਦੇ ਸੀਗੇ, ਖਾਸ ਕਰਕੇ ਆਪਣੇ ਇੰਡੀਆ 'ਚ। ਇਹ ਥੋੜ੍ਹਾ ਕੁ ਡਿਫਰੈਂਟ ਲੱਗਦਾ ਔਰ ਮਾਡਲ ਲੱਗਦਾ ਆ, ਪਰ ਹੁੰਦੇ ਲਗਭਗ ਇੱਦਾਂ ਦੇ ਸੀਗੇ। ਉਹਨਾਂ ਨੂੰ ਕੀ ਕਹਿੰਦੇ ਸੀ? ਲਮਰੇਟਾ, ਲਮਰੇਟਾ। ਉਦੋਂ ਬਾਅਦ 'ਚ ਫਿਰ ਬਜਾਜ ਚੇਤਕ ਆਏ ਆ। ਪਹਿਲਾਂ ਲਮਰੇਟਾ ਹੁੰਦੇ ਸੀਗੇ, ਇੱਦਾਂ ਦੇ ਸੀਗੇ ਲਗਭਗ ਸੇਮ। ਇਹ ਥੋੜ੍ਹਾ ਡਿਫਰੈਂਟ ਲੱਗਦਾ, ਕੰਪਨੀ ਦਾ ਪਤਾ ਨਹੀਂ ਕਿਹੜਾ ਆ, ਪਰ ਹੈ ਲਗਭਗ ਉੱਦਾਂ ਦਾ ਹੀ ਆ। ਇਹ ਮੀਟਰ ਮੀਟਰ ਐਡਵਾਂਸ ਆ ਥੋੜ੍ਹਾ। ਲਾਈਟ ਲਾਈਟ ਲਗਭਗ ਇੱਦਾਂ ਦੀ ਹੁੰਦੀ ਸੀਗੀ।